ਜੇ ਅੱਜ ਵੀ ਹਜੇ ਵੀ ਮਹਿੰਗੀ ਲੱਗਦੀ ਆ, ਕੋਈ ਗੱਲ ਨਹੀਂ, ਪੈਸੇ ਵਾਪਸ ਕਰਾ ਦੂੰ।
ਨਾ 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 ਨਾ।
ਉਦੋਂ ਬਾਅਦ ਅਸੀਂ ਦਸ ਮਿੰਟ ਲਾਂਗੇ, ਪੈਸੇ ਵਾਪਸ ਨਹੀਂ ਕਰਨੇ। ਕਿਉਂ ਜੀ?
ਹਾਂ।
ਕੱਚੀਆਂ ਗੱਲਾਂ ਨਹੀਂ ਸਾਡੇ ਲਈ। ਹੁਣ ਪੱਕਾ ਸੌਦਾ?
ਚੀਜ਼ ਵਧੀਆ ਹੋਵੇ ਬਸ ਆਪਾਂ ਨੂੰ ਹੁਣ।
ਚੀਜ਼ ਵਧੀਆ ਤੇਰੇ ਸਾਹਮਣੇ ਹੈ ਜੀ, ਗੱਬਣ ਦੀ ਅਗਲੇ ਗਾਰੰਟੀ ਦੇ ਰਹੇ ਨੇ ਤੈਨੂੰ।
ਬਸ ਠੀਕ ਆ, ਗੱਭਣ ਦੀ ਗਾਰੰਟੀ ਹੈ।
ਲਓ ਜੀ, ਪਿੰਡ ਕਿਹੜਾ?
ਮੁਲੋ ਵਾਲਾ ਮੇਰਾ ਬਾਈ।
ਮੁਲੋ ਵਾਲਾ। ਲੈ ਬਾਈ ਚੱਕ
ਠੀਕ ਹੈ ਜੀ, ਓਕੇ ਜੀ।
ਥਣ ਥਣ ਚੈੱਕ ਕਰਾ ਦੇ।
ਹਾਂ ਤੋਂ ਦੇ ਹਾਂ ਤੋਂ ਨਾਲ ਦੇ ਧਾਰ ਮਾਰ ਕੇ ਆ ਦੇ,
ਹਾਂ
ਆਹ ਧਾਰ ਧੂਰ ਮਾਰ ਕੇ ਦੇਖ।
ਇਹ ਆ ਦੇ, ਆ ਦੇ ਚੇਪਾ ਆ ਰਿਹਾ, ਇਹ ਆ ਦੇ ਚੇਪਾ ਗਾੜਾ ਹੋ ਗਿਆ ਜਮਾ। ਚੱਕ, ਦਹੀਂ ਬਣੀ ਪਈ ਐ, ਦਹੀਂ ਬਣੀ ਪਈ ਐ
ਦੇਖ, ਦੇਖੋ ਜੀ।
ਆਈ, ਦਹੀਂ ਬਣੀ ਪਈ ਯਾਰ, ਬੋਲਾ ਤੂੰ ਪੁਰਾਣਾ ਪਾਣੀ ਐ।
ਉਹ ਦਹੀਂ ਦਾ ਬਣ ਗਈ, ਮੈਨੂੰ ਪਤਾ। ਆਪਾਂ ਤੋਂ ਦਿਖਾਉਂਦੇ ਆ, ਇਹ ਆਪਾਂ ਤੋਂ ਦਿਖਾਉਂਦੇ ਨਾ,
ਕਾਫੀ ਬਸ ਫਿਰ ਖਾਣ ਦੇ ਪੱਟ ਨੂੰ ਪੈਸੇ ਲੈ ਲੈ, ਅਗਲੇ ਦੀ ਹੋ ਗਈ। ਹਾਂ
ਆਪਾਂ ਤੋਂ ਦਿਖਾਉਂਦੇ ਆ ਆਪਣਾ ਆਪਣਾ ਦਾ ਅਸੀਂ ਆਪਾਂ ਕਹਿੰਦੇ ਆਪਾਂ ਗਾੜੇ ਦੇ ਦਿਖਾ ਲਓ ਯਾਰ ਆਪਾਂ ਨੂੰ।
ਪੱਠ ਵਧੀਆ ਜੀ, ਵਧੀਆ ਸੌਦਾ ਹੁੰਦਾ ਜੀ।
ਜਾਓ, ਐ ਕਰੋ ਤੇ ਪਰਚੀ ਕਰਾ ਕੇ ਆਓ, ਸੌ ਤੁਸੀਂ ਦਿਓ, ਸੌ ਇਹ ਦਿਓ।
ਪਹਿਲੀ ਵਾਰ ਮੰਡੀ ਲੱਗੀ ਆ, ਪਹੁੰਚਿਆ ਕਰੋ ਵੱਧ ਤੋਂ ਵੱਧ।
ਵਾਲਾ ਨਹੀਂ।
ਫਰਵਾਹੀ, ਜ਼ਿਲ੍ਹਾ ਸੰਗਰੂਰ ਆ, ਮ- ਨੇੜੇ ਮਲੇਰਕੋਟਲਾ ਬਾਈ।
ਲਓ ਵੀਰੇ, ਪਹੁੰਚੋ ਵੱਧ ਤੋਂ ਵੱਧ ਫਰਵਾਹੀ।
ਇਹ ਮੰਡੀ ਵਧੀਆ ਲੱਗਿਆ ਕਰੋ ਹਰ ਸ਼ੁੱਕਰਵਾਰ ਨੂੰ, ਜੁਮੇ ਨੂੰ ਪਹੁੰਚਿਆ ਕਰੋ ਵੱਧ ਤੋਂ ਵੱਧ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਆਪਣੇ ਬੱਗਾ ਪੀਵੀ ਨੂੰ ਸਬਸਕ੍ਰਾਈਬ ਕਰ ਲਈ। ਧੰਨਵਾਦ ਜੀ।